ਜਦੋਂ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੌਰਾਨ ਇੱਕ RSS ਵਰਕਰ ਨੇ ਤੇਰਾਂ ਦਿਨਾਂ ਤੱਕ ਢਾਲ ਬਣ ਕੇ ਕੀਤੀ ਇੱਕ ਸਿੱਖ ਪਰਿਵਾਰ ਦੀ ਰੱਖਿਆ। ਇਹ ਕਹਾਣੀ ਹੈ ਚਰਨਜੀਤ ਕੌਰ ਦੀ, ਜੋ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੀ ਚਸ਼ਮਦੀਦ ਹੈ। ਉਹ ਕਹਿੰਦੇ ਹਨ, ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦਾ ਉਹ ਦਿਨ ਅਜੇ ਵੀ ਉਹਨਾਂ ਦੇ ਰੌਂਗਟੇ ਖੜੇ ਕਰ ਦਿੰਦਾ ਹੈ। ਅਸੀਂ ਬਹਾਦਰਗੜ੍ਹ ਵਿੱਚ ਰਹਿੰਦੇ ਸਾਂ। ਉਸ ਦਿਨ ਸਕੂਲ ਤੋਂ ਵਾਪਸ ਆਉਂਦੇ ਸਮੇਂ ਮੇਰੇ ਪਿਤਾ ਜੀ ਘਬਰਾਹਟ ਵਿੱਚ ਆਏ ਅਤੇ ਮੈਨੂੰ ਤੇ ਮੇਰੇ ਦੋਵੇਂ ਭਰਾਵਾਂ ਨੂੰ ਘਰ ਲੈ ਗਏ। ਗਲੀ ਵਿੱਚ ਰੌਲਾ ਸੀ। ਕੁਝ ਲੋਕ ਕਹਿ ਰਹੇ ਸਨ ਕਿ ਸਿੱਖਾਂ ਤੇ ਹਮਲਾ ਹੋਇਆ ਹੈ। ਦੰਗਾਕਾਰੀਆਂ ਦੀ ਇੱਕ ਭੀੜ ਨਾਅਰੇ ਲਗਾਉਂਦੇ ਹੋਏ ਸਾਡੇ ਮੁਹੱਲੇ ਵੱਲ ਆ ਰਹੀ ਸੀ। ਸਾਡੇ ਆਂਢ ਗੁਆਂਢ ਵਿੱਚ ਸਿਰਫ ਤਿੰਨ ਤੋਂ ਚਾਰ ਸਿੱਖ ਪਰਿਵਾਰ ਹੀ ਸਨ। ਇੱਕ ਪਰਿਵਾਰ ਟੈਂਟ ਹਾਊਸ ਚਲਾਉਂਦਾ ਸੀ, ਦੂਜਾ ਇੱਕ ਸਟੇਸ਼ਨਰੀ ਦੀ ਦੁਕਾਨ। ਦੰਗਾਕਾਰੀਆਂ ਨੇ ਸਟੇਸ਼ਨਰੀ ਦੀਆਂ ਦੁਕਾਨਾਂ ਨੂੰ ਅੱਗ ਲਗਾ ਦਿੱਤੀ ਅਤੇ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਟੈਂਟ ਹਾਊਸ ਦਾ ਸਾਰਾ ਸਮਾਨ ਲੁੱਟ ਲਿਆ। ਹਾਲਾਤ ਅਜਿਹੇ ਸਨ ਕਿ ਮੇਰੀ ਮਾਂ ਦਰਵਾਜ਼ੇ ਦੇ ਪਿੱਛੇ ਬੈਠੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀ ਸੀ। ਹਰ ਪਾਸੇ ਦੰਗਾਕਾਰੀਆਂ ਦੀ ਦਹਿਸ਼ਤ ਸੀ, ਪਰ ਇਸ ਦੌਰਾਨ ਕੁਝ ਲੋਕ ਦੇਵਦੂਤ ਬਣ ਕੇ ਡੰਡੇ ਲੈ ਕੇ ਸਿੱਖਾਂ ਦੀ ਮਦਦ ਕਰ ਰਹੇ ਸਨ। ਉਹਨਾਂ ਨੂੰ ਦੇਖ ਕੇ ਮੇਰੇ ਪਿਤਾ ਨੂੰ ਸੁੱਖ ਦਾ ਸਾਹ ਆਇਆ। RSS ਦੇ ਵਰਕਰ ਈਸ਼ਵਰ ਦਾਸ ਇਲਾਬਾਦੀ ਆਏ ਅਤੇ ਕਿਹਾ, ਹਾਲਾਤ ਬਹੁਤ ਮਾੜੇ ਨੇ, ਤੁਸੀਂ ਸਾਡੇ ਘਰ ਚੱਲੋ। ਮੇਰੇ ਪਿਤਾ ਨੇ ਤੁਰੰਤ ਉਹਨਾਂ ਦਾ ਸੁਝਾਅ ਮੰਨ ਲਿਆ। ਰਾਤ ਦੇ ਕਰੀਬ ਤਿੰਨ ਵਜੇ ਕੰਬਲ ਲਪੇਟ ਕੇ ਅਸੀਂ ਈਸ਼ਵਰ ਜੀ ਨਾਲ ਉਹਨਾਂ ਦੇ ਘਰ ਗਏ, ਜਿੱਥੇ ਅਸੀਂ ਲਗਭਗ ਤੇਰਾਂ ਦਿਨ ਰਹੇ। ਇਸ ਸਮੇਂ ਦੌਰਾਨ ਉਹਨਾਂ ਨੇ ਨਾ ਸਿਰਫ ਸਾਨੂੰ ਆਪਣੇ ਘਰ ਵਿੱਚ ਰੱਖਿਆ, ਬਲਕਿ ਸਾਡੇ ਘਰ ਦੀ ਰੱਖਿਆ ਵੀ ਕੀਤੀ। ਉਹਨਾਂ ਨੇ ਉਸ ਮੁਸ਼ਕਲ ਸਮੇਂ ਦੌਰਾਨ ਸਾਡਾ ਸਾਥ ਦਿੱਤਾ, ਜਿਸ ਨੂੰ ਅਸੀਂ ਕਦੇ ਨਹੀਂ ਭੁੱਲ ਸਕਦੇ। ਉਸ ਸਮੇਂ ਦੀ ਕਾਂਗਰਸ ਸਰਕਾਰ 'ਚ ਮਨੁੱਖਤਾ ਮਰ ਗਈ ਸੀ। ਇੱਕ ਪਾਸੇ ਸਰਕਾਰ ਸਾਡੇ ਪਰਿਵਾਰਾਂ ਨੂੰ ਹੋਰ ਦਰਦ ਦੇਣ ਲਈ ਪਰਿਵਾਰਾਂ ਨੂੰ ਬਹੁਤ ਘੱਟ ਮੁਆਵਜ਼ਾ ਦੇ ਰਹੀ ਸੀ, ਜਦੋਂ ਕਿ ਦੂਜੇ ਪਾਸੇ RSS ਨਾਲ ਜੁੜੇ ਲੋਕ ਸਿੱਖਾਂ ਲਈ ਆਪਣੀਆਂ ਜਾਨਾਂ ਜੋਖਮ ਵਿੱਚ ਪਾ ਰਹੇ ਸਨ।